ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਯਾਤ ਏਜੰਸੀ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਤੁਹਾਨੂੰ ਦਿਖਾ ਦਈਏ ਤਸਵੀਰਾਂ, ਜਿਸ ਤਰੀਕੇ ਦੇ ਨਾਲ ਹਯਾਤ ਏਜੰਸੀ ਨੂੰ ਜਿਹੜਾ ਪੁਲਿਸ ਛਾਉਣੀ ਦੇ ਤਬਦੀਲ ਕਰ ਦਿੱਤਾ ਗਿਆ। ਲਗਾਤਾਰ ਸਵੇਰ ਤੋਂ ਜਿਹੜੀ ਹੈ ਚਰਚਾ ਦੇ ਵਿੱਚ ਸੀਗੀ ਕਿ ਹਯਾਤ ਏਜੰਸੀ ਨੂੰ ਜਿਹੜਾ ਹੈ ਕਿ ਧਮਕਾ ਜਿਹੜੀ ਉਡਾਉਣ ਦੀ ਧਮਕੀ ਸਾਹਮਣੇ ਆ ਰਹੀ ਸੀਗੀ, ਤੇ ਜਿਹੜੀ ਹੁਣ ਪੁਲਿਸ ਨੇ ਅੰਦਰੋਂ ਸੀਲ ਕੀਤਾ ਹੋਇਆ ਸਾਰਾ ਕੁਝ, ਤੇ ਪੁਲਿਸ ਜਿਹੜੀ ਹੈ ਅੰਦਰ ਸਰਚ ਅਭਿਆਨ ਚਲਾ ਰਹੀ ਹੈ। ਡੌਗ ਸਕੁਆਡ ਵਗੈਰਾ ਸਾਰੇ ਮੌਕੇ ਤੇ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਧਮਕੀ ਹੈ ਦਿੱਲੀ ਦੇ ਵਿਅਕਤੀ ਵੱਲੋਂ ਦਿੱਤੀ ਗਈ ਸੀ ਹਯਾਤ ਏਜੰਸੀ ਨੂੰ ਉਡਾਉਣ ਦੀ। ਲਗਾਤਾਰ ਪੁਲਿਸ ਇੱਥੇ ਮੌਜੂਦ ਹੈ। ਲੁਧਿਆਣਾ ਪੁਲਿਸ ਸਤਰਕ ਦੇਖਦੇ ਹੋਏ ਹਯਾਤ ਏਜੰਸੀ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਲੁਧਿਆਣਾ ਦੇ ਉੱਚ ਅਧਿਕਾਰੀ ਅੰਦਰ ਮੌਜੂਦ ਨੇ। ਧਮਕੀ ਦੇਣ ਵਾਲੇ ਤੱਕ ਪੁਲਿਸ ਪਹੁੰਚ ਕਰ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜਾ ਉਹ ਫੜਿਆ ਵੀ ਜਾ ਚੁੱਕਾ ਹੈ, ਜਿਹੜਾ ਲੁਧਿਆਣਾ ਦੇ ਹਯਾਤ ਏਜੰਸੀ ਨੂੰ ਜਿੱਥੋਂ ਧਮਕੀ ਆਈ ਹੈ ਉਸ ਵਿਅਕਤੀ ਨੂੰ ਫੜ ਲਿਆ ਗਿਆ ਜਿਸ ਦੇ ਵੱਲੋਂ ਧਮਕੀ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਹੈ ਜਿਹੜਾ ਲੁਧਿਆਣਾ ਦੇ ਹਯਾਤ ਏਜੰਸੀ ਨੂੰ। ਤੇ ਲਗਾ ਲਗਾਤਾਰ ਜਿਹੜੀ ਗੱਲ ਕਹੀ ਜਾ ਰਹੀ ਸੀ ਕਿ ਮੌਕ ਡਰਿਲ ਹੈ, ਕੋਈ ਮੌਕ ਡਰਿਲ ਨਹੀਂ, ਲੁਧਿਆਣਾ ਦੇ ਹਯਾਤ ਏਜੰਸੀ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤੁਹਾਨੂੰ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰ ਲਾਂਗੇ, ਕੀ ਕੁਝ ਕਹਿੰਦੇ ਨੇ ਉੱਚ ਅਧਿਕਾਰੀ, ਕੀ ਕੀ ਕਿਹੜਾ ਕਿਹੜਾ ਵਿਅਕਤੀ ਹੈ ਜਿਸ ਦੇ ਵੱਲੋਂ ਜਿਹੜੀ ਧਮਕੀ ਦਿੱਤੀ ਗਈ ਹੈ, ਜਾਂ ਉਸ ਵਿਅਕਤੀ ਤੱਕ ਪੁਲਿਸ ਕਿੱਦਾਂ ਪਹੁੰਚ ਕਰ ਰਹੀ ਹੈ, ਜੇ ਪਹੁੰਚ ਕਰ ਰਹੀ ਕਿ ਪੁਲਿਸ ਨੇ ਉਸ ਵਿਅਕਤੀ ਨੂੰ ਫੜ ਲਿਆ ਕਿ ਨਹੀਂ ਫੜ ਲਿਆ। ਜਿਹੜੀ ਧਮਕੀ ਦੀ ਪੁਸ਼ਟੀ ਸੀਗੀ ਉਹ ਸੋਮਿਆ ਮਿਸ਼ਰਾ, ਜੋ ਕਿ ਲੁਧਿਆਣਾ ਦੇ ਲਾਅ ਐਂਡ ਆਰਡਰ ਦੇ ਜਿਹੜੇ ਜੇਸੀਪੀ ਨੇ, ਲੁਧਿਆਣਾ ਜੇਸੀਪੀ, ਉਹਨਾਂ ਨੇ ਪੁਸ਼ਟੀ ਕਰ ਦਿੱਤੀ। ਤੁਹਾਨੂੰ ਤਸਵੀਰਾਂ ਦਿਖਾ ਦਈਏ ਹਯਾਤ ਏਜੰਸੀ ਦੀਆਂ, ਜਿਹੜੀ ਪੁਸ਼ਟੀ ਤੋਂ ਬਾਅਦ ਜਿਹੜੀ ਪੁਸ਼ਟੀ ਹੋਈ ਹੈ ਕਿ ਇਹ ਧਮਕੀ ਜ਼ਰੂਰ ਮਿਲੀ ਹੈ, ਪਰ ਜਿਹੜਾ ਵਿਅਕਤੀ ਆ ਉਹਨੂੰ ਵੀ ਦਿੱਲੀ ਪੁਲਿਸ ਨੇ ਆਪਣੇ ਕੋਆਰਡੀਨੇਟ ਕਰਕੇ ਉਹਨੂੰ ਜਿਹੜਾ ਲੱਭ ਲਿਆ। ਤੇ ਦਿੱਲੀ ਪੁਲਿਸ ਜਿਹੜੀ ਲੁਧਿਆਣਾ ਤੋਂ ਇੱਕ ਟੀਮ ਜਿਹੜੀ ਹੁਣ ਗੱਲ ਕੀਤੀ ਜਾਵੇ ਤੇ ਲੁਧਿਆਣਾ ਤੋਂ ਟੀਮ ਇੱਕ ਜਾ ਚੁੱਕੀ ਹੈ ਉਸ ਬੰਦੇ ਨੂੰ ਅਰੈਸਟ ਕਰਨ, ਪਰ ਦਿੱਲੀ ਦੀ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਗਿਆ। ਜਿਹੜਾ ਉਹਨੂੰ ਭਾਲ ਕੀਤੀ ਜਾ ਰਹੀ ਸੀਗੀ, ਪਹਿਲਾਂ ਕਿਹਾ ਜਾ ਰਿਹਾ ਸੀ ਕਿ ਭਾਲ ਕਰ ਰਹੇ, ਪਰ ਹੁਣ ਸੋਮਿਆ ਮਿਸ਼ਰਾ ਨੇ ਕੰਫਰਮ ਕਰ ਦਿੱਤਾ ਹੈ ਕਿ ਅਸੀਂ ਉਹਨਾਂ ਨਾਲ ਟੀਮਾਂ ਬਣਾ ਕੇ ਉਹਨੂੰ ਅਰੈਸਟ ਕਰ ਚੁੱਕੇ ਹਾਂ। ਤੇ ਬੰਦਾ ਜਿਹੜਾ ਹੈ ਉਹ ਮੈਂ ਜਿਹੜਾ ਦਿਮਾਗੀ ਤੌਰ ਤੇ ਪਰੇਸ਼ਾਨ ਵੀ ਦੱਸਿਆ ਜਾ ਰਿਹਾ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਹੁਣ Punjab ਦੇ ਨਾਲ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਉਹਨੇ ਵੱਖ-ਵੱਖ ਹੋਰ ਸਟੇਟਾਂ ਨੂੰ ਇਸਦਾ ਨਿਸ਼ਾਨਾ ਬਣਾਇਆ ਸੀ ਆਪਣੇ ਮੈਸੇਜ ਦਾ। ਉਹਨੇ ਹਿਮਾਚਲ, ਹਰਿਆਣਾ, Punjab, ਦਿੱਲੀ, ਹੋਰ ਕਈ ਸਟੇਟ ਜਿਹੜੀ ਸਟੇਟਾਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਅੰਦਰ ਹੱਲੇ ਵੀ ਪੁਲਿਸ ਮੌਜੂਦ ਹੈ, ਜਿਹੜੀ ਜਿਹੜੀ ਅੰਦਰ ਪੁਲਿਸ ਹੱਲੇ ਵੀ ਮੌਜੂਦ ਹੈ। ਲਗਾਤਾਰ ਅੰਦਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਅੰਦਰ ਹੱਲੇ ਵੀ ਪੁਲਿਸ ਮੌਜੂਦ ਹੈ, ਪਰ ਦਿੱਲੀ ਪੁਲਿਸ ਨੇ ਜਿਹੜੀ ਹੈ ਉਸ ਨੂੰ ਅਰੈਸਟ ਕੀਤਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੀ ਅੰਦਰੋਂ ਜਿਹੜੀ ਚੈਕਿੰਗ ਹੈ ਉਹ ਨਿਰਪੱਖ ਜਿਹੜੀ ਚੈਕਿੰਗ ਚੱਲ ਰਹੀ ਹੈ ਉਹਨੂੰ ਚੈੱਕ ਕੀਤਾ ਜਾ ਰਿਹਾ। ਤੇ ਉਸ ਤੋਂ ਬਾਅਦ ਹੁਣ ਇਹ ਦੇਖਣਾ ਹੋਵੇਗਾ ਕਿ ਉਸ ਵਿਅਕਤੀ ਦੇ ਕੋਲੋਂ ਕੀ ਕੁਝ ਖੁਲਾਸੇ ਹੁੰਦੇ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z News Ludhiana.